ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ। ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਵਲੌਗ। ਤੇ ਜਸਨੀਤ ਸਿੱਖ ਰਹੀ ਆ ਸਾਈਕਲ ਹੀ, ਹੁਣ ਇਹ ਆਪੇ ਲੱਗ ਗਈ ਚਲਾਉਣ। ਸਿੱਧਾ ਕਰ ਲੈ ਪੁੱਤ, ਸਿੱਧਾ ਕਰ ਲੈ। ਜਦੋਂ ਉਧਰ ਨੂੰ ਜਾਂਦੀ ਹੁੰਦੀ ਹੈ, ਸਿੱਧੀ ਕਰ ਲਿਆ ਕਰ ਬਸ, ਡਰਨ ਦੀ ਲੋੜ ਹੀ ਨਹੀਂ ਹੈਗੀ ਪੁੱਤ। ਲੈ ਜਾ, ਲੈ ਜਾ। ਛੱਡ ਕੇ ਛਾਲੇ ਮਾਰਦੀ ਆ, ਹੌਲੀ ਹੌਲੀ ਸਿੱਖੂਗੀ। ਨਾਲ ਡੈਡੀ ਹੋਰਾਂ ਦੀ ਭਕਾਈ ਕਰਾਉਂਦੀ ਆ।
ਛੱਡ ਦੇ, ਆਉਣ ਦੇ, ਆਉਣ ਦੇ, ਆ ਜਾ, ਆ ਜਾ।
ਆ ਜਾ, ਆ ਜਾ, ਵੈਰੀ ਗੁੱਡ, ਵੈਰੀ ਗੁੱਡ। ਜਦੋਂ ਉਤਰਦਾ ਨਾ, ਹੌਲੀ ਕਰ ਲਿਆ ਕਰ, ਹੌਲੀ ਕਰਕੇ ਫਿਰ ਟੇਢੀ ਕਰ ਲਈ, ਪੈਰ ਧਰ ਲਿਆ ਹੇਠਾਂ, ਫਿਰ ਗਿਰਦਾ ਨਹੀਂ ਹੈਗਾ।
ਮਾਪਿਆਂ ਵਰਗਾ ਤੂੰ ਐ ਵੀਰਿਆ, ਮੁਖ ਨੀ ਮੋੜੀ ਦੇ। ਪੁੰਨ ਲੱਗੂਗਾ ਆ ਜਿਆ ਕਰੀਂ ਦੀਵਾਲੀ ਲੋਹੜੀ ਤੇ। ਤੇਰੇ ਘਰ ਦਾ ਗੇੜਾ ਲੱਗਣਾ ਹੱਜ ਬਰੋਬਰ ਵੇ। ਨਿੱਕਾ ਏ ਪਰ ਵੱਡਿਆਂ ਵਾਂਗੂ ਕਰੀਏ ਆਦਰ ਵੇ। ਦੁੱਧ ਤੇ ਖੂਨ ਦੇ ਰਿਸ਼ਤੇ ਨੂੰ ਨਾ ਦਿਲ ਤੋਂ ਲਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਬਸ।
ਠੀਕ ਹੈ ਫਿਰ।
ਅੱਜ ਤਾਂ ਮਮਤਾ ਵੀ ਚਾਲੂ ਨਿਕਲਿਆ ਹੀ, ਸਾਨੂੰ ਤਾਂ ਪਤਾ ਨਹੀਂ ਸੀ ਮਮਤਾ 'ਚ ਵੀ ਆਹ ਗੁਣ ਨੇ।
ਨਾ, ਸੋਹਣਾ ਗਾਉਂਦੀ ਹੈ।
ਇਹ ਚੁੱਪ ਕਤੀਪੀ ਜੀ ਰਹਿੰਦੀ ਤੀ ਹਮੇਸ਼ਾ।
ਹਨਾ।
ਆ ਆਪਾਂ ਉਹਦੇ
ਇਹ ਕਦੇ ਸੁਣਿਆ ਨੀ ਇਸ ਧੰਨ ਤੇਰਾ ਇਹ ਮਾਪਿਆਂ ਵਰਗਾ ਪਿਆਰ
ਇਹ
ਇਹਦਾ ਨਹੀਂ
ਦਾ।
ਤਾਂ ਸੁਣਿਆ ਨੀ, ਮਮਤਾ ਦੀ ਗੱਲ ਕਰਦੇ ਆ ਵੀ ਇਹ ਕਦੇ ਬੋਲੀ ਨੀ ਹੈਗੀ।
ਨਾ। ਮੈਂ ਕਾਲਜ ਟਾਈਮ ਤੇ ਗਾਉਂਦੀ ਹੁੰਦੀ ਸੀ, ਮੈਂ ਪਾਰਟਿਸਿਪੇਟ ਕਰਦੀ ਸੀ ਅਸੀਂ।
ਬਹੁਤ ਗਾਉਂਦੀ ਸੀ ਮੈਂ, ਬਹੁਤ ਗਾਇਆ, ਇੰਨਾ ਗਾਇਆ ਮੈਂ ਜਿੰਨਾ ਵੀ ਕਹਿ।
ਮੈਂ ਨੱਚੀ ਬਹੁਤ ਆ, ਪਰ ਨੱਚਣਾ ਆਉਂਦਾ, ਗਾਣਾ ਨਹੀਂ ਆਉਂਦਾ।
ਸੱਚੀ ਮੈਥੋਂ ਕੋਈ ਕਮੀ ਨਹੀਂ ਭੁੱਲਿਆ ਸੀ ਰੱਬ ਨੇ।
ਤੇ
ਸੱਚੀ ਪਤਾ ਨਹੀਂ ਕਿਵੇਂ ਕਲਾ ਪਾਈ ਸੀ, ਪਰਮਾਤਮਾ ਨੂੰ ਪਤਾ। ਕੋਈ ਕਮੀ ਨਹੀਂ ਮੈਥੋਂ ਵਿਚਰਿਆ ਦੀ ਕਦੀ, ਨਾ ਬੋਲੀਆਂ ਦਾ, ਨਾ ਗਿੱਧੇ ਦਾ, ਨਾ ਗਾਉਣ ਦਾ ਹੈ, ਨਾ ਵਜਾਉਣ ਦਾ, ਨਾ ਕੋਈ ਮੇਰੇ ਸਰੀਰ 'ਚ ਫਰਕ।
ਹੂੰ। ਤੇ ਮਲਟੀ ਟੈਲੈਂਟ ਹੋ ਤੇ ਫਿਰ ਤਾਂ ਤੁਸੀਂ।
ਸੱਚੀ ਲੈ ਕੋਈ ਮੈਨੂੰ ਹੋਈ ਨਹੀਂ।
ਪਰਮਾਤਮਾ ਵੱਲੋਂ ਹੀ ਕੋਈ ਉਹ ਹੁੰਦਾ ਹਨਾ ਵੀ।
ਹਾਂ, ਕੋਈ ਆਵਾਜ਼ 'ਚ ਨਹੀਂ ਸੀ ਮੇਰੀ 'ਚ ਫਰਕ ਜਮਾ ਵੀ।
ਹੂੰ। ਨਾ ਗੁਣ ਤਾਂ ਤੁਹਾਡੇ ਚ ਹੁਣ ਵੀ ਪੂਰੀ ਨੇ, ਹੁਣ ਕਿਹੜਾ ਘਟੇ ਨੇ। ਬਸ ਇੱਕ ਆ ਮਾੜਾ ਜਿਹਾ ਟੁੱਚ ਜਾ ਮਾਰ ਕੇ ਤੁਰਨ ਲੱਗ ਗਏ।
ਪੂਰੇ ਨਹੀਂ ਆਉਂਦੇ ਟਾਈਮ ਤੇ, ਪੂਰੇ ਯਾਦ ਹੀ ਨਹੀਂ ਆਉਂਦੇ।
ਇਹ ਵੀ ਤੈਨੂੰ ਪਤਾ ਹੀ ਹੈ।
ਦੂਜੇ ਗਾਣੇ ਤਾਂ ਆਪਾਂ ਨੂੰ ਆਉਂਦੇ ਨੇ ਨਾਰਮਲ, ਜਿਹੜੇ ਆਪਾਂ ਗਾਣੇ ਗਾਉਂਦੇ ਆ, ਪਰ ਇਹ ਆ ਜਿਹੜੀ
ਇਹ ਤਾਂ ਹੈਗਾ। ਹਾਂ।
ਹੁਣ ਇਹਦੇ ਕੀ ਕਹਿਣਗੇ, ਬੁੜੀ ਕੀ ਜੱਜ ਕਰਦੀ ਆ।
ਕੀ ਆ,
ਨਾ ਚੱਜ ਨੂੰ ਕੀ ਇਹ ਤਾਂ ਬੇਬੇ ਦੁਨੀਆ, ਇਹ ਤਾਂ ਸਾਰੇ ਕਰ ਜਿਹਦੇ ਵਿੱਚ ਕੋਈ ਗੁਣ ਹੁੰਦਾ ਉਹ ਹੀ ਕਰਦਾ।
ਭਾਬੀ, ਮੈਂ ਉਹ ਬਾਲਾ ਗਾਇਆ ਕਰਦੀ ਸੀ ਹੈ, ਮੈਂ ਉਹ ਸ਼ਬਦ ਬੜਾ ਗਾਇਆ ਕਰਦੀ ਸੀ ਜਿਹੜਾ ਆਇਆ ਸੀ, ਧੰਨ ਤੇਰਾ ਖਾਲਸਾ ਤੇ ਧੰਨ ਕੁਰਬਾਨੀ ਇਹਦੀ, ਭੱਠੀਆਂ ਤੇ ਬਹਿ ਕੇ ਵੀ ਨੀ ਡੋਲਦਾ। ਧੰਨ ਤੇਰਾ ਖਾਲਸਾ ਤੇ ਧੰਨ ਕੁਰਬਾਨੀ ਇਹਦੀ, ਭੱਠੀਆਂ ਤੇ ਬਹਿ ਕੇ ਵੀ ਨੀ ਡੋਲਦਾ। ਇੰਨਾ ਕੀ ਯਾਦ ਹੈ, ਬਹੁਤ ਪੁਰਾਣਾ, ਕਿਉਂਕਿ ਜਸਵਿੰਦਰ ਬਿੱਟੀ ਦੀ ਇਹ ਕੈਸਟ ਆਈ
ਮੈਨੂੰ ਤਾਂ ਸ਼ਬਦ ਤੋਂ ਮੈਂ ਵਾਹਿਗੁਰੂ ਦਾ ਉਹ ਦਸਵੇਂ ਪਾਤਸ਼ਾਹ ਦਾ।
ਬਸ ਇੱਕ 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 ਪੈਰਾ ਰਹਿ ਗਿਆ ਸੀ, ਚੜਿਆ ਚਰਖੜੀਆਂ ਦੇ ਆਰਾਂ ਦੇ ਥੱਲੇ ਬੈਠਾ ਸਤਨਾਮ ਵਾਹਿਗੁਰੂ
ਸੀ ਉਦੋਂ ਜਿਹ
ਹਾਂ,
ਬੋਲਦਾ।
ਹਾਂ।
ਏਦਾਂ। ਹਾਂ,
ਹੋਰ ਇੱਕੋ ਹੀ ਪੈਰਾ ਰਹਿ ਗਿਆ।
ਫੇਰ ਤੁਸੀਂ ਸਾਰੇ ਨਾਲ ਲੱਗ ਕੇ ਗਾਇਆ ਕਰੋ।
ਚਲੋ ਮੈਂ ਗਾਉਂਦੀ ਆ ਸ਼ਬਦ ਦਸਵੇਂ ਗੁਰੂ ਦਾ। ਹਾਂ। ਦਸਵੇਂ ਗੁਰੂ ਦਸ਼ਮੇਸ਼ ਪਿਤਾ ਨਾ ਕੋਈ ਤੇਰਾ ਸਾਨੀ, ਵਾਰ ਦਿੱਤਾ ਸਰਬੰਸ ਧਰਮ ਦੀ ਹੋਣ ਨਾ ਦਿੱਤੀ ਹਾਨੀ। ਕਲਗੀ ਧਰ ਵਰਗਾ ਹੋਰ ਨਾ ਕੋਈ ਦਾਨੀ, ਕਲਗੀ ਧਰ ਵਰਗਾ ਹੋਰ ਨਾ ਕੋਈ ਦਾਨੀ। ਪਿਤਾ ਵਾਰਿਆ ਪੁੱਤਰ ਵਾਰੇ, ਵਾਰੇ ਸਿੰਘ ਪਿਆਰੇ। ਝੂਲਦੇ ਉੱਚੇ ਨਿਸ਼ਾਨ ਸਾਹਿਬ ਅੱਜ ਗਵਾਹੀ ਦੇਣ ਸਾਰੇ। ਕਲਗੀ ਧਰ ਵਰਗਾ ਹੋਰ ਨਾ ਕੋਈ ਦਾਨੀ, ਕਲਗੀ ਧਰ ਵਰਗਾ ਹੋਰ ਨਾ ਕੋਈ ਦਾਨੀ। ਇੱਕ ਸਰਸਾ ਦੀ ਨਦੀ ਹੈ ਨਾ, ਹਾਂ। ਸੁਣ ਸਰਸਾ ਦੀਏ ਨਦੀਏ ਤੈਨੂੰ ਤਰਸ ਨਾ ਆਇਆ ਨੀ, ਨਿੱਕੀਆਂ ਜਿੰਦਾਂ ਨੂੰ ਤੂੰ ਆਪਣੇ ਵਿੱਚ ਹਣਾਇਆ ਨੀ। ਐਡਾ ਵੱਡਾ ਜ਼ੁਲਮ ਗੁਰਾਂ ਦੇ ਉੱਪਰ ਢਾਇਆ ਨੀ, ਐਡਾ ਵੱਡਾ ਜ਼ੁਲਮ ਗੁਰਾਂ ਦੇ ਉੱਪਰ ਢਾਇਆ ਨੀ। ਬਸ ਇੰਨਾ ਹੀ ਆਉਂਦਾ, ਹੋਰ ਨੀ।
ਹਾਂ, ਕੋ ਸੁੱਕ ਗਿਆ ਇਹਦਾ।
ਬਸ ਠੀਕ,
ਹੋਰ
ਨਹੀਂ, ਬਹੁਤ ਸੋਹਣਾ ਕਸਮ ਸੇ।
ਹਾਂ ਹੋ ਗਿਆ ਲਗਾਤਾਰ ਦੋ ਤਿੰਨ ਗਾਤੇ ਨਾ, ਤਾਂ ਕਰਕੇ।
ਹੂੰ।
ਹਾਂ, ਇੱਕ ਇਹ ਸੀਗਾ, ਨਮਸਕਾਰ ਗੁਰੂ ਨਾਨਕ ਤੈਨੂੰ ਲੱਖ ਵਾਰ ਕਹਾਂ, ਨਮਸਕਾਰ ਗੁਰੂ ਨਾਨਕ ਤੈਨੂੰ ਲੱਖ ਵਾਰ ਕਹਾਂ। ਸੱਜਣ ਵਾਲੇ ਬਾਣੇ ਕਈਆਂ ਨੇ ਪਾਏ ਨੇ, ਕਈ ਦੂਰੋਂ ਉੱਠ ਤਨ ਜੋੜਨ ਆਏ ਨੇ। ਬਸ ਇਹ ਛੋਟੀ ਛੋਟੀਆਂ ਲਾਈਨਾਂ ਆਉਂਦੀਆਂ ਸਭ ਪੂਰਾ ਨਹੀਂ
ਹੂੰ, ਬਹੁਤ ਸੋਹਣਾ।
ਮੇਰੇ ਵੀ
ਆਉਂਦਾ।
ਸਾਨੂੰ ਵੀ ਪਤਾ ਤੀ ਵੀ ਤੂੰ ਫੈਸ਼ਨਾਂ ਦੇ ਨਾਲ ਸਿੱਖੀ ਨਾਲ ਵੀ ਜੁੜੀ ਹੋਈ ਆ।
ਬਸ ਜਿਹੜੀ
ਬਈ ਬਹੁਤ ਮੈਂ ਪਾਰਟੀਸਪੇਟ, ਮੈਂ ਬਹੁਤ ਨਗਰ ਕੀਰਤਨ ਵਗੈਰਾ 'ਚ ਮੈਂ ਪਾਠੀਆਂ ਨਾਲ ਕਰਦੀ ਰਹੀ ਹਾਂ।
ਮੈਂ ਇੰਨੇ ਸ਼ਬਦ ਗਾਉਂਦੀ ਇੱਥੇ ਗੁਰਦੁਆਰੇ, ਜਿਹੜਾ ਆਪਣੇ ਪ੍ਰਭਾਤ ਫੇਰੀ ਆਈ ਹੈ, 5 ਦਿਨ ਰਹੀ, ਮੈਂ ਇੰਨੇ ਸ਼ਬਦ ਲਾਏ, ਦੇਖ ਲੈ।
ਫੇਰ ਵਧੀਆ ਗੱਲ ਆ। ਅੱਛਾ ਜੀ।
ਉਹ ਕਹਿਣ ਵੀ ਉਹ ਇੱਥੋਂ ਦੇ ਪਿੰਡ ਦੀ ਵੀ ਕੋਈ ਹੋਣੀ ਚਾਹੀਦੀ ਹੈ, ਵੀ ਬਾਹਰਲੇ ਪਿੰਡਾਂ ਦੇ ਸ਼ਬਦ ਗਾਉਂਦੀਆਂ ਨੇ, ਸਮਝ ਲੈ।
ਹਾਂ ਜੀ। ਹਾਂ ਜੀ।
ਫਿਰ ਸਾਰਿਆਂ ਤੋਂ ਪਹਿਲਾਂ ਮੈਂ ਗਾਈ। ਮੈਂ ਕਹਿ ਲੈ ਮੈਨੂੰ ਆਉਂਦੇ ਨੇ, ਮੈਂ ਗਾ ਦਿੰਦੀ ਹਾਂ।
ਫੇਰ ਸਾਡੇ ਵੀ ਸਾਰੇ ਪਿੰਡ ਦੀ ਇਹ ਗਾਉਂਦੇ ਨੇ ਜੀ ਆਪ, ਜਿਹੜੇ ਦੇ ਵਿੱਚ ਵੀ ਗੁਣ ਹੁੰਦਾ ਹਨਾ।
ਫਿਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸ਼ਬਦ ਗਾਉਣ ਵੀ ਜਾਣਦੀ ਹੈ। ਮੈਂ ਕਿਹਾ ਬਾਈ ਮੈਂ ਸਾਰੇ ਉਹੀ ਗੱਲ ਹੈ ਕਿ ਢੰਗ ਕਰੇ ਹੋਏ ਨੇ, ਗੁਰੂ ਘਰਾਂ ਨਾਲ ਵੀ ਬਹੁਤ ਪਿਆਰ ਸੀ।
ਹੂੰ। ਇਹ ਤਾਂ ਹੈ। ਬਾਕੀ ਹਿੰਮਤ ਚਾਹੀਦੀ ਹੈ ਜੀ, ਹਨਾ।
ਬਾਕੀ ਹਿੰਮਤ ਚਾਹੀਦੀ ਹੈ, ਮੰਜ਼ਿਲ ਕੋਈ ਦੂਰ ਨਹੀਂ ਹੁੰਦੀ, ਮੰਜ਼ਿਲ ਕੋਈ ਦੂਰ ਨਹੀਂ, ਬੇਧੜਕ ਹੋ ਕੇ ਕੰਮ ਕਰੋ ਜਿਹੜਾ ਕਿਸੇ ਨੇ ਕਰਨਾ ਹੈ।
ਕਈ ਵਾਰ ਆਉਂਦਾ ਹੁੰਦਾ ਪਰ ਮਨ 'ਚ ਡਰ ਹੁੰਦਾ। ਹਾਂ, ਉਹੀ ਤਾਂ ਹੈਗਾ ਏ।
ਹਾਂ।
ਬਸ ਮਾੜਾ ਨਾ ਕਰੋ ਕਿਸੇ ਦਾ, ਚੰਗੇ ਨੂੰ ਤਾਂ ਪਰਮਾਤਮਾ
ਹੂੰ।
ਜਦੋਂ ਉਦੋਂ ਛੋਟੇ ਛੋਟੇ ਹੁੰਦੇ ਸੀ ਨਾ, ਜਸਵਿੰਦਰ ਬਿੱਟੀ ਦੀ ਕੈਸਟ ਆਈ ਸੀਗੀ, ਉਹਦੇ ਤੇ ਕਾਫੀ ਧਾਰਮਿਕ ਸ਼ਬਦ ਆਏ ਸੀ ਨਾ ਬੇਬੇ।
ਆਪੇ ਰਸਤਾ ਫੜਦਾ।
ਇੱਕ ਉਹ ਬਾਲਾ ਫੇਮਸ ਸੀ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ,
ਹੂੰ।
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 ਇੱਕ ਧੰਨ ਤੇਰਾ ਖਾਲਸਾ ਧੰਨ ਕੁਰਬਾਨੀ ਇਹਦੀ, ਖਾਸ ਸ਼ਬਦ ਆਏ ਸੀ ਉਹਦੇ 'ਚ, ਮਤਲਬ ਉਦੋਂ ਉਹੀ ਚੱਲਦੇ ਹੁੰਦੇ ਸੀ ਜ਼ਿਆਦਾ, ਜਸਵਿੰਦਰ ਬਿੱਟੀ ਹੀ ਚੱਲਦੀ ਹੁੰਦੀ ਸੀ।
ਹੂੰ। ਉਦੋਂ ਤਾਂ ਸਾਰੇ ਜਦੋਂ ਸਰਹੰਦ ਹੁੰਦਾ ਨਾ, ਮੈਂ ਵੀ ਆਹ ਸੜਕ ਦੇਖ ਲਈ ਤੂੰ, ਸਾਡੇ ਗੇੜਾ ਐਂ ਟੁੱਟੀ ਜਾ ਰਹੀ ਆ ਜਿਹੜੀ ਬਾਜ ਚ ਡੈਕ, ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ, ਆਹੀ ਜ਼ਿਆਦਾ।
ਹਾਂ ਹਾਂ, ਧੰਨ ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ।
ਹਾਂ, ਆਓ ਨਗਰ ਕੀਰਤਨ ਦੇ ਦਰਸ਼ਨ ਕਰੀਏ।
ਹਾਂ, ਬਹੁਤ ਬਹੁਤ ਸੋਹਣੇ ਸ਼ਬਦ ਸੀ, ਬਹੁਤ ਸੋਹਣੇ।
ਸਾਰਾ ਦਿਨ ਸਾਡੇ ਰਾਤ ਨੂੰ ਸਾਰੀ ਰਾਤ ਡੈਕਾਂ ਦੀਆਂ ਵੱਡੀਆਂ ਆਵਾਜ਼ਾਂ ਆਹੀ ਚੱਲਦੇ ਨੇ ਸਾਰੇ।
ਕਈਆਂ ਦੇ ਤਾਂ ਹੁਣ ਵੀ ਜਦੋਂ ਆ ਹੁਣ ਆਪਣੇ ਆਹ ਸਰਹੰਦ ਦੇ ਦਿਨ ਆਉਣਗੇ, ਉਦੋਂ ਲੋਕਾਂ ਦੇ ਲਾਏ ਹੁੰਦੇ ਨੇ ਉਹ, ਬੜੇ ਵਧੀਆ ਸ਼ਬਦ ਨੇ।
ਹੂੰ, ਇਹ ਤਾਂ ਹੈਗਾ। ਨਾ ਊਂ ਵੀ ਅਸੀਂ ਵੀ ਦੇਖ ਜਦੋਂ ਵੀ ਕਿਤੇ ਜਾਈਏ, ਦੋ ਗੱਡੀਆਂ ਹੋ ਗਈਆਂ, ਕਦੇ ਅਸੀਂ ਨੇ ਦੂਜੇ ਗੀਤ ਨਹੀਂ ਲਾਏ ਹੈਗੇ। ਚਾਹੇ ਪਾਤੜਾਂ ਜਾਈਏ, ਅੰਬਰਸਰ ਜਾਈਏ, ਜਿੱਥੇ ਮਰਜ਼ੀ ਜਾਈਏ, ਸਾਡੇ ਹਮੇਸ਼ਾ ਕੀਰਤਨ ਏ ਚੱਲਦਾ।
ਸਾਡੇ ਵੀ ਖਾਟੂ ਸ਼ਾਮ ਜੀ ਦੇ ਚੱਲਦੇ ਨੇ ਸ਼ਬਦ, ਪੈਨ ਡਰਾਈਵ ਭਰਾਈ ਹੋਈ ਆ ਸਾਡੇ ਵੀ ਚੱਲਦੇ।
ਆ ਸਾਰੇ ਗੁਰਬਾਣੀ ਵਾਲੇ ਚੱਲਦੇ ਨੇ। ਹਾਲੇ ਹਰਪ੍ਰੀਤ ਹੋਰਾਂ ਦਾ ਤਾਂ ਪਤਾ ਨਹੀਂ, ਪਰ ਮੈਂ ਯਾਰ ਵਿੱਕੀ ਹਮੇਸ਼ਾ ਬਸ ਬਾਬਿਆਂ ਦੀ ਇਹ ਨਾਂ ਲਾਉਂਦੇ ਆ। ਇਹ ਕਈ ਵਾਰ ਮੈਨੂੰ ਕਹਿੰਦੇ ਕਹਿੰਦੇ ਤੈਨੂੰ ਨੀਂਦ ਨਹੀਂ ਆਉਂਦੀ ਵੀ ਵਿੱਕੀ ਹਮੇਸ਼ਾ ਬਾਬਿਆਂ ਵਾਲੀ ਲਾ ਕੇ ਰੱਖਦਾ। ਮੈਂ ਆਦਤ ਪੈ ਜਾਂਦੀ ਹੈ, ਉਹੀ ਚੀਜ਼ ਵਧੀਆ ਲੱਗਣ ਲੱਗ ਜਾਂਦੀ ਹੈ ਆਪਾਂ ਨੂੰ ਜਿਹੜੀ ਆਪਾਂ ਸੁਣਨੀ ਜਾਈਏ ਇੱਕ ਵਾਰ, ਹਨਾ। ਚਲੋ ਜੀ, ਸਾਰੀਆਂ ਬੀਬੀਆਂ ਦਾ ਬਹੁਤ ਸਾਰਾ thank you, ਬਹੁਤ ਸਾਰਾ ਧੰਨਵਾਦ। ਅੱਜ ਆਪਣੇ ਸਾਰਿਆਂ ਨੇ ਸ਼ੌਂਕ ਪੁਗਾ ਲਏ, ਹਨਾ।
ਹੂੰ।
ਤੁਸੀਂ ਗਾ ਲਿਆ ਗੀਤ?
ਉਹ ਤਾਂ ਗੱਲ ਹੈ।
ਔਰ ਗੀਤ ਗਾ ਕੇ ਦਿਖਾ ਤੇ ਮੇਰਾ ਬਲੌਗ ਬਣ ਗਿਆ।
ਮੇਰਾ ਬਲੌਗ ਬਣ ਗਿਆ ਕਰੇ।
ਆ ਸ਼ੈਲਜਾ ਨੂੰ ਕੁਛ ਆਉਂਦਾ ਨਹੀਂ ਹੈਗਾ, ਇਹਨੂੰ ਸਿਰਫ ਨੱਚਣਾ ਆਉਂਦਾ।
ਗਾਣਾ ਮੈਨੂੰ ਆਉਂਦਾ ਨਹੀਂ, ਬੇਸੁਰੀ ਆ ਮੈਂ।
ਹੁਣ ਜੇ ਹੁਣ ਅਸੀਂ ਭਾਈ ਇਹਦੇ ਵਾਸਤੇ ਡੈਕ ਲਾਉਂਦੇ ਆ ਤਾਂ ਸਾਨੂੰ ਕਾਪੀਰਾਈਟ ਆਉਂਦਾ, ਇਸ ਕਰ ਬੋਲੀ ਬੋਲੀ ਤੇ ਸਾਨੂੰ ਨੱਚ ਕੇ ਦਿਖਾ ਸਕਦੀ ਆ ਤਾਂ ਦਿਖਾ ਦੇ।
ਮਾਂ ਗਾਣਾ।
ਫਿਰ ਉਹੀ ਗੱਲ ਆ ਜਾਂਦੀ ਹੈ ਕਿ ਬੋਲੀ ਵੀ ਗਾਉਣੀ ਹੈ ਪਊਗੀ ਜੈ ਵੱਡੀ।
ਹਾਂ।
ਚਲੋ ਕੋਈ ਨਾ, ਹਰ ਇੱਕ ਵਿੱਚ ਗੁਣ ਹੁੰਦਾ।
ਉਹ ਤੇ ਗਾ ਦੇ, ਉਹ ਤੇ ਕਰਦੇ ਸ਼ੈਲਜਾ।
ਅੰਦਰ
ਜਿਹਦੇ ਕਰਕੇ ਮੈਨੂੰ ਛੱਡਿਆ ਤੈਨੂੰ ਵੀ ਰੰਗ ਵਿਖਾਵੇ,
12 13
ਹੈ।
ਜਿਹਦੇ ਕਰਕੇ ਮੈਨੂੰ ਛੱਡਿਆ ਤੈਨੂੰ ਵੀ ਰੰਗ ਵਿਖਾਵੇ, ਤੇਰੇ ਨਾਲ ਕਰਾਂ ਮੰਗਣੀ ਤੇਰੇ ਬੈਲੀ ਨਾਲ ਭੱਜ ਜਾਵੇ, ਤੇਰੇ ਨਾਲ ਕਰਾਂ ਮੰਗਣੀ ਤੇਰੇ ਵੈਲੀ ਨਾਲ ਭੱਜ ਜਾਵੇ, ਤੈਨੂੰ ਰੋਂਦੇ ਨੂੰ ਬਈ ਫਿਰ ਵੇਖ ਨਜ਼ਾਰਾ ਆਵੇ, ਤੈਨੂੰ ਰੋਂਦੇ ਨੂੰ ਬਈ ਫਿਰ ਵੇਖ ਨਜ਼ਾਰਾ ਆਵੇ।
12 ਵੱਜ ਕੇ 13। ਬਹੁਤ ਕਰ
ਸੋਹਣੀ
ਚੱਕ ਸ਼ੈਲਜਾ,
ਜਿਹਦੇ ਕਰਕੇ ਮੈਨੂੰ ਛੱਡਿਆ ਤੈਨੂੰ ਵੀ ਰੱਬ ਦਿਖਾਵੇ, ਤੇਰੇ
ਹਾਂ ਹਾਂ
ਦੇਖ ਲੈ ਸ਼ੈਲਜਾ।
ਨਾਲ ਕਰਾਂ ਮੰਗਣੀ ਤੇਰੇ ਵੈਲੀ ਨਾਲ ਭਜਦਾ ਤੈਨੂੰ ਬਹੁਤ ਕਰਿਆ ਤੇ ਬੋਲੀਆਂ
ਹਾਂ।
ਚਲੋ ਜੀ।
ਤਾਂ ਗਾ ਲੈਂਦੀ, ਪਰ ਮੈਨੂੰ ਆਪਦੇ ਆਪ ਚ ਮੈਨੂੰ ਐਂ ਹੁੰਦਾ ਮੈਂ ਬੇਸੁਰੀ ਨਹੀਂ
ਉਹ ਤੈਨੂੰ ਲੱਗਦਾ, ਜਦੋਂ ਤੂੰ ਗਾਵੇਂਗੀ ਕਦੀ ਵਾਰ ਸਾਨੂੰ
ਨੋ ਸੈਲਫੀ ਆ।
ਸੈਲਫੀ ਹੈ।
ਸੁਣਾਵੇਂਗੀ, ਅਸੀਂ ਤੈਨੂੰ ਰਿਜ਼ਲਟ ਦੇਵਾਂਗੇ ਵੀ ਤੂੰ ਕਿਹੋ ਜਿਹਾ ਗਾਉਣੀ ਆ।
ਹੋਰ ਕੀ, ਅਸੀਂ ਉਹਨੂੰ ਐਪਰੀਸ਼ੀਏਟ ਕਰਾਂਗੇ।
ਜ਼ਿਆਦਾ ਤੂੰ ਸੁਣਾ ਦੇ ਸਾਨੂੰ, ਅਸੀਂ ਤੈਨੂੰ ਅੱਜ ਪਾਸ ਫੇਲ ਕਰੇ ਦਿੰਦੇ ਆ, ਹਨਾ?
ਨਾ ਜਿਹੋ ਜਿਹਾ ਵੀ ਸੁਣਾ।
ਤੇਰਾ ਇਹ ਡਾਊਟ ਵੀ ਅਸੀਂ ਕਲੀਅਰ ਕਰ ਦਿੰਦੇ ਆ।
ਹਾਂ, ਮੈਂ ਮੈਡੀਸਨ ਲਿੱਤੀ ਆ ਹੁਣ, ਉਹ ਮੈਡੀਸਨ ਥੋੜੀ ਤੇਜ਼ ਆ, ਮੇਰਾ ਦਿਲ ਨਾ ਐ ਕਰ ਰਿਹਾ ਇਸ ਟਾਈਮ, ਮੈਥੋਂ ਗਾਇਆ ਨਹੀਂ ਜਾਣਾ।
ਫਿਰ ਤੂੰ ਸੋ ਜਾ।
ਸੌਣ ਵਾਲੀ ਨਹੀਂ ਹੈਗੀ, ਇਹ ਘਬਰਾਹਟ ਲੱਗ ਜਾਂਦੀ ਹੈ, ਤੇਜ਼ ਆ ਥੋੜੀ ਜਿਹੀ।
ਚੱਲ ਕੋਈ ਨਾ, ਨੈਕਸਟ ਟਾਈਮ ਅਗਲੀ ਵਾਰ ਦੇਵਾਂਗੇ ਤੈਨੂੰ ਮੌਕਾ, ਤਿਆਰੀ ਕਰਕੇ ਆਇਓ।
ਦਵਾਈ ਦਾ ਟਾਈਮ। ਜ਼ਰੂਰ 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 ਜ਼ਰੂਰ।
ਜਦੋਂ ਹੁਣ ਵੀਡੀਓ ਕਰਨਾ ਨਹੀਂ ਹੋ, ਇੱਕ ਟੈਨਸ਼ਨ ਪਾਲ ਕੇ ਆਇਆ ਕਰੋ ਵੀ ਕਿਹੜਾ ਗੀਤ ਯਾਦ ਕਰਕੇ ਜਾਣਾ। ਡਾਇਲਾਗ ਦਾ ਨੰਬਰ ਦੇ ਦਿਆ ਕਰਨਗੇ ਨੰਬਰਦਾਰ, ਪਰ ਗੀਤ ਨਹੀਂ ਉਹ ਦਿੰਦੇ, ਗੀਤ ਸੋਨੇ ਆਪ ਰੈਡੀ ਕਰਕੇ ਆਉਣੇ ਨੇ।
ਗੀਤ ਵੀ ਦੇਣਾ ਤਾਂ ਉਹਨਾਂ ਦਾ ਹੱਕ ਬਣਦਾ ਜਦ ਬਲੌਗ ਉਹਨਾਂ ਦਾ।
ਇੱਕ ਉਹ ਵੀ ਚਾਹੀਦਾ ਫਿਰ, ਹੇ ਹੇ ਸਿੱਧੂ ਮੂਸੇਵਾਲਾ, ਹਨਾ, ਸਾਰਾ ਕੁਝ ਹੋਣਾ ਚਾਹੀਦਾ।
ਸੋਨੂੰ ਦੱਸਤਾ ਪੰਜਾਬੀ ਸੱਭਿਆਚਾਰਕ, ਤੈਨੂੰ ਤਾਂ ਸਾਰਾ ਕੁਝ।
ਏ ਹੇ ਸਿੱਧੂ ਮੂਸੇਵਾਲਾ ਫਿਰ ਆ ਗਿਆ।
ਉਹ ਸਾਹਿਬ ਦੇ ਦਾਂਗੇ ਤੈਨੂੰ, ਉਹ ਸਾਹਿਬ ਬਥੇਰਾ ਰੈਪ ਕਰਦਿਆ ਕਰੂਗਾ।
ਹਾਂ,
ਮੈਂ ਉਹਨੇ ਲੱਗਿਆ ਰਿਹਾ ਕਰਨਾ।
ਉਹ ਗਾਣਾ ਕਿ ਹਾਏ ਵੇ ਤੇਰੇ ਉੱਤੇ ਦੱਸ ਕਾਤੋਂ ਲੱਗਦੇ ਹੈ ਨੀ ਚੱਲਣੋਂ ਹਟਾ ਤੇ ਮਿੱਠੀਏ।
ਚੈੱਕ ਬੇਬੇ ਤਾਂ ਜਾਂਦੀ ਜਾਂਦੀ ਛੁਰਲੀ ਕੱਢ ਜਾਂਦੀ ਆ। ਹਲੇ ਕਹਿਣੀ ਮੈਂ ਟੀਵੀ ਫੋਨ ਘੱਟ ਦੇਖਦੀ ਆ। ਆਹ ਦੇਖ ਲਓ ਬੇਬੇ ਦੇ।
ਮੈਂ ਤਾਂ ਆਹੀ ਸੁਣਦੀ ਹੁੰਦੀ ਆ, ਮੈਂ ਟੀਵੀ ਟੂਵੀ ਨਹੀਂ ਦੇਖਦੀ।
ਇਹ ਆਉਂਦੀ ਜਾਂਦੀ ਅੱਡਿਆਂ 'ਚ, ਬੱਸਾਂ 'ਚ, ਹਨਾ, ਆਈ ਜਿੱਥੇ ਕੰਨ 'ਚ ਪੈ ਗਿਆ ਬੋਲ, ਉਹ ਕੱਢਦੀ ਨੀ, ਕੀੜੀ ਵਾਂਗੂ
ਬਸ ਆਹੀ ਸੁਣਦੀ ਆ ਮੈਂ ਤਾਂ।
ਤੁਸੀਂ ਆਪ ਹੀ ਵਿੱਚ ਆਇਆ ਕਰੋ ਵਲੌਗ ਦੇ।
ਆਉਂਦੀ ਆ। ਮੈਂ ਹਾਲੇ ਸੋਡਾ ਬਣਾ ਰਹੀ ਆ, ਮੈਂ ਅੱਗੋਂ ਪਿੱਛੋਂ ਬਾਅਦ ਚ ਆਉਂਦੀ ਆ।
ਇਹ ਸਟਾਰਟਿੰਗ ਚ ਮਤਲਬ ਬੈਠ ਕੇ ਬੋਲ ਲੈਂਦੇ ਨੇ, ਤੂੰ ਦੇਖੇ ਨਾ ਉਹਨਾਂ ਦਾ ਬਲੌਗ, ਐਡੀਟਿੰਗ ਕਰਨਗੇ ਬਾਅਦ ਚ।
ਹੂੰ, ਨਾ ਮੈਂ
ਲਿਆ
ਸਟਾਰਟਿੰਗ ਚ ਬੋਲਣ
ਜਦੋਂ ਹੈ ਚਾਹ ਦੇਖਦੀ ਆ ਜੀ।
ਮੈਂ ਚਾਹ ਹੈਗੀ ਆ, ਕੁੱਟ ਕੇ ਲਿਆ ਦੀ।
ਸੋਨ ਪੀਤੀ ਨੀ ਅੱਜ?
ਦੇਖ ਲਈ, ਇੰਨੀ ਕੁ ਪੀਤੀ।
ਮੈਂ।
ਹਾਏ, ਕਹਿੰਦੀ ਪੀ ਕੇ ਕਹਿੰਦੀ ਇੰਨੀ ਕੁ ਪੀਤੀ ਆ। ਚਲ ਦੇਖਦੇ ਆ।
ਨਹੀਂ ਫਿਰ ਪਾਣੀ ਲਿਆ ਦੀ।
ਠੀਕ ਆ ਜੀ, ਲਿਆ।
ਇੱਕ ਚੀਜ਼ ਤਾਂ ਲਈ ਨਾ।
ਚਲੋ ਕੋਈ ਨਾ, ਓਕੇ ਜੀ।
ਬਾਬਲ ਕੇ ਬਣ ਜਾ ਨਾ।
ਦੱਸ, ਉਹ ਕਿਹੜੀ ਕਰਦੀ ਸੀ?
ਹੈਂ?
ਉਹ ਵੀ ਜ਼ਿਆਦੇ ਕਰਦੀ ਸੀ, ਜ਼ਿਆਦੇ ਕਰਦੀ।
ਹਾਂ।
ਹੁਣ ਦਾ ਰੰਗ ਨਹੀਂ ਕੋਈ ਪਵਾਉਂਦਾ।
ਹੁਣ ਤਾਂ ਕਿੱਥੇ, ਪਹਿਲਾਂ ਤਾਂ ਉਧਰ ਉਧਰ ਹੀ ਖੇਡਦੇ ਤੇ ਹੋਲੀ।
ਫੜ ਕੇ ਲਵਾਉਂਦੇ ਤੇ ਰੰਗ, ਫੜ ਕੇ ਲਵਾਉਂਦੇ ਤੇ, ਫੜ ਕੇ ਲਵਾਉਂਦੇ।
ਹੈਂ? ਹਾਂ, ਉਹੀ ਤਾਂ ਗੱਲ ਆ, ਪਹਿਲਾਂ ਸੁਭਾਅ ਤੇ।
ਬੈਲਾਂ ਦੀਆਂ ਬਹੂਆਂ ਮੇਰੇ ਗੱਲ ਪੈ ਜਾਂਦਾ, ਕੋਠੇ ਚੜ ਜਾਂਦਾ।
ਹਾਂ।
ਦੈ ਰੰਗ ਦੀ ਡੋਲੂ ਦੈ ਬਾਲਟੀ, ਭੱਜ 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 ਹੱਥ।
ਹੋਰ।
ਹੁਣ ਪਾ ਦੇ ਜਿਵੇਂ ਕਿ ਹੁਣ ਕਾਜੂ ਹੁਣ ਕਹਾ ਲਾ ਕਿਸੇ ਤੋਂ ਆ।
ਹਾਂ।
ਰੰਗ ਛੋਟਾ ਹੋ ਜੂ।
ਮੈਂ ਪੂਰਨ ਕਰੇੜੇ ਤੇ ਬਹਿ ਗਿਆ ਇਧਰੋਂ ਇਸ ਪਾਸੇ ਜੇ ਬਹੁਤਾ ਰੰਗ ਪਾਉਣਗਾ ਜੀਤੀ ਮੈਨੇ ਬਾਲਟੀ ਦਾਏ ਮਾਰੀ ਉਧਰ ਪਾਣੀ ਦੀ ਲੈ ਕੀ ਕਰਿਆ ਉੱਧਰ।
ਪੈਸਾ ਚੱਲ ਬਹੁਤ ਲੇਟ ਹੋ ਗਏ।
ਹਲ ਤਾਂ 10 ਹੀ ਵੱਜੇ ਨੇ।
ਮੈਂ ਕਿਉਂ ਮੂਰਖ ਬੰਦਾ ਬਣਿਆ ਤੂੰ, ਕਿਉਂ ਮੈਨੂੰ ਬੌਲਾ ਬਣਾਈ ਜਾਂਦਾ? ਮੈਂ ਦੇਖ ਲੈ।
ਤੂੰ ਆਪਦਾ ਦੇਖ ਵੀ ਤੇਰਾ ਕੰਮ ਕਿਵੇਂ ਵੀ ਜਿਹੜਾ ਜ਼ੋਰ ਪੈ ਰਿਹਾ ਬਾਥਰੂਮ ਦਾ, ਉਹਦਾ ਕਰਾ ਲੈਣਾ। ਟਾਈਮ ਕਿ ਨਹੀਂ ਦੇਖਦਾ ਤੂੰ?
ਉਹ ਜੋ ਕਾਹਰਾ ਕੋਈ ਆਪਣਾ ਘੰਟਾ ਉੱਤੋਂ ਦੀ ਲੰਘ ਗਿਆ।
ਟਾਈਮ ਕਿ ਨਹੀਂ ਦੇਖ ਲੈਂਦਾ ਇਹ।
ਘੰਟਾ ਉੱਤੋਂ ਦੀ ਲੰਘ ਗਿਆ।
ਖੇਤ ਚੱਲਿਆ? ਖੇਤ ਕਿੱਥੇ ਜਾਂਦਾ?
ਹੈਂ?
ਖੇਤ ਚੱਲੇਗਾ?
ਹਾਂ। ਰਾਮ ਰਾਮ ਬਾਈ।
ਹੁਣ ਤਾਂ ਆਰਾਮ ਚ।
ਮੇਲੇ ਤੇ ਜਾਊਂਗਾ ਤਾਂ।
ਠੀਕ ਜਾਣੇ ਕਿੱਧਰ ਗਿਆ ਨਜ਼ਰ ਹੋ ਗਿਆ। ਮੈਂ ਤਾਂ ਕਰਦਾ ਨਹੀਂ।
ਬਹਿ ਜਾ ਕਾ ਹੋਰਾਂ।
ਬਸ।
ਕਿਉਂ?
ਹਾਂਜੀ, I hope ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਜਸਨੀਤ, ਬਾਤ ਛੋਟੀ ਕਰ ਲੈ ਬੱਚੇ। ਤੇ ਮਮਤਾ ਨੇ ਤੇ ਚਰਨੋ ਨੇ ਹਨਾ ਗੀਤ ਸੁਣਾਏ ਨੇ। ਮੈਨੂੰ ਵੀ ਅੱਜ ਪਤਾ ਲੱਗਿਆ ਕਿ ਮਮਤਾ ਵੀ ਗੀਤ ਗਾ ਲੈਂਦੀ ਆ ਹਨਾ। ਚਲੋ ਹਰ ਇੱਕ ਬੰਦੇ ਵਿੱਚ ਟੈਲੈਂਟ ਹੁੰਦਾ ਕੁਛ ਨਾ ਕੁਛ ਕੰਮ ਕਰਨ ਦਾ। ਚਲੋ ਵਧੀਆ, ਉਹਨੇ ਵੀ ਅੱਜ ਆਪਾਂ ਨੂੰ ਹਨਾ Song ਸੁਣਾਏ, ਬਹੁਤ ਵਧੀਆ ਧਾਰਮਿਕ ਸ਼ਬਦ ਗਾਏ ਦੋਨੇ ਜਣੀਆਂ ਨੇ। I hope ਤੁਹਾਨੂੰ ਪਸੰਦ ਆਏ ਹੋਣਗੇ। ਜੇ ਤੁਸੀਂ ਚਾਹੁੰਦੇ ਹੋ ਵੀ ਅਗਲੀ ਵਾਰ ਫੇਰ ਉਹ ਸਾਨੂੰ ਸੁਣਾਉਣ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਆਪਾਂ ਅਗਲੀ ਵਾਰ ਫੇਰ ਇਹਨਾਂ ਤੋਂ ਸੁਣਾਂਗੇ ਗੀਤ। ਤੇ ਹੁਣ ਵਾਰੀ ਹੈ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ ਉਹਨਾਂ ਦੇ ਨਾਮ ਬੋਲਣ ਦੀ। ਸ਼ਬਦ ਕੀਰਤਨ ਸੋਹਨ ਮਾਜਿਲ ਅੰਮ੍ਰਿਤਸਰ ਕੈਲੀਫੋਰਨੀਆ, ਨਵਜੋਤ ਵਾਲ ਕੈਨੇਡਾ ਤੋਂ ਜੀ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਪਰਮਿੰਦਰ ਸੰਧੂ ਬਬਲੀ ਹੰਗਾ ਕੈਨੇਡਾ ਤੋਂ ਤੇ ਹਰਭਜਨ ਕੌਰ ਪੰਚਕੂਲੇ ਤੋਂ, ਜੋਤ ਵਾਲੀਆ, ਗਗਨ ਢੀਂਡਸਾ, ਕੁਲਵਿੰਦਰ ਸੰਧੂ ਗੰਗਾਨਗਰ ਤੋਂ, ਪ੍ਰਨੀਤ ਘੁਮਾਣ, ਕੁਲਵੰਤ ਸਿੰਘ, ਸੰਦੀਪ ਕੌਰ, ਬਲਦੇਵ ਸਿੰਘ ਰਸੀਦਾ ਤੋਂ, ਪਰਮਜੀਤ ਕੌਰ, ਸਵਨੂਰ ਸਰੋਹ, ਸਤਵੀਰ ਰਾਏ, ਸੁਰਿੰਦਰ ਕੌਰ, ਮੁਹੰਮਦ ਅਫਜ਼ਲ, ਪਰਮੀਤ ਗਿੱਲ ਜਾਖਲ ਤੋਂ ਜੀ, ਗੁਰਵਿੰਦਰ ਕੌਰ, ਸੰਦੀਪ ਹਾਂਡੀਆ, ਸਰਬਜੀਤ ਕੌਰ, ਦਇਆ ਸਿੰਘ, ਜਸਵਿੰਦਰ ਸਿੰਘ ਬਾਠ ਤੇ ਇੱਕ ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ ਨੇ ਜੀ, ਜਤਿੰਦਰ ਸਿੰਘ ਜਾਗਰ ਢਿੱਲੋਂ, ਨਿਰਭੈ ਸਿੰਘ, ਸੇਵਕ ਸਿੰਘ, ਜੋਤ ਸਿੰਘ, ਜੋਤ ਬਰਾੜ, ਕੁਲਵੰਤ ਕੌਰ ਬਠਿੰਡੇ ਤੋਂ, ਸੁਖਪਾਲ ਸਿੰਘ ਮੁਕਤਸਰ ਤੋਂ ਜੀ, ਰਵਿੰਦਰਜੀਤ ਕੌਰ, ਗਗਨ ਢੀਂਡਸਾ, ਮੱਖਣ ਸਿੱਧੂ, ਕਮਲ ਬਾਦਸ਼ਾਹ, ਮੰਨੂ ਗਰੇਵਾਲ, ਵਿਪਨ ਕੁਮਾਰ ਜੀ, ਤੇ ਅਲੀ ਹਸੇਨ। ਇਹ ਸਾਰੇ ਆਪਾਂ ਨੂੰ ਜਿਹੜੇ ਕਮੈਂਟ ਆਏ ਨੇ, ਉਹਨਾਂ ਦੇ ਨਾਮ ਨੇ ਜੀ। ਸਾਰਿਆਂ ਦਾ ਬਹੁਤ ਸਾਰਾ ਧੰਨਵਾਦ। ਇਸੇ ਤਰ੍ਹਾਂ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ ਤੇ ਆਪਾਂ ਸਾਰਿਆਂ ਦੇ ਨਾਮ ਬੋਲਿਆ ਕਰਾਂਗੇ ਜੀ। ਜੇ ਕੋਈ ਨਾਮ ਰਹਿ ਗਿਆ ਤਾਂ ਮੈਂ ਮਾਫੀ ਚਾਹੁੰਦੀ ਹਾਂ। ਨੈਕਸਟ ਬਲੌਗ ਦੇ ਵਿੱਚ ਆਪਾਂ ਜ਼ਰੂਰ ਨਾਮ ਬੋਲਾਂਗੇ ਜੀ। ਤੇ ਹੁਣ ਦਿਓ ਆਗਿਆ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।